ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲਾਰਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਸਕੀਮ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੈਨਸ਼ਨ ਸਾਡੀ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਪੰਚ ਸਰਪੰਚ ਦਾ ਸਾਡਾ ਬੀਮਾ ਚਾਲੂ ਕਰੋ! ਚਾਲੂ ਕਰੋ, ਚਾਲੂ ਕਰੋ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 58 ਸਾਲ ਦੀ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! 58 ਸਾਲ ਦੀ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਪੈਨਸ਼ਨ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਔਰਤਾਂ ਦਾ ਸ਼ੋਸ਼ਣ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਔਰਤਾਂ ਦਾ ਸ਼ੋਸ਼ਣ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੈਨਸ਼ਨ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! ਆਵਾਜ਼ ਦੋ! ਆਵਾਜ਼ ਦੋ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਤ ਹੀ
ਸਵਾ ਕੁੜੀਆਂ ਮੈਸੇਜ ਸੁਣ ਕੇ ਵੀ ਮੈਸੇਜ ਦਾ ਜਵਾਬ ਨਹੀਂ ਦਿੰਦੀਆਂ। ਦੇਖੋ, ਕੱਲਾ ਫਾਇਦਾ ਪ੍ਰਧਾਨ ਨੂੰ ਤਾਂ ਨਹੀਂ ਹੈਗਾ, ਕਿਉਂਕਿ ਪ੍ਰਧਾਨ ਨੂੰ ਕੱਲਾ ਫਾਇਦਾ ਤਾਂ ਪ੍ਰਧਾਨ ਤੋਂ ਲਾ ਕੇ ਕੋਈ
ਹਾਂਜੀ ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਜੀਤ ਕੌਰ।
ਹਾਂਜੀ।
ਡੈਮੋਕ੍ਰੈਟਿਕ ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਯੂਨੀਅਨ ਜ਼ਿਲ੍ਹੇ ਜਲੰਧਰ ਦੀ ਪ੍ਰਧਾਨ ਆ ਮੈਂ। ਸਾਡੇ ਜਿਹੜੇ ਅੱਜ ਭਗਵੰਤ ਮਾਨ ਹੋਣਾਂ ਨੇ ਸਾਡੇ ਨਾਲ ਪਹਿਲਾਂ ਤਾਂ ਸਾਡੀਆਂ ਕੁੜੀਆਂ ਨੂੰ ਬਿਨਾਂ ਦੱਸੇ 58 ਸਾਲ ਦੀ ਅਣਮਿੱਥੇ ਕੱਢ ਦਿੱਤੀਆਂ ਕੁੜੀਆਂ ਸਾਡੀਆਂ। ਉਹਨਾਂ ਦੇ ਇਨਸੈਂਟਿਵ ਕੱਟ ਲਏ ਕੁੜੀਆਂ ਦੇ। ਇਨਸੈਂਟਿਵ ਕੱਟ ਕੇ ਸਾਨੂੰ ਕੋਈ ਇਹਨਾਂ ਨੇ ਸੂਚਨਾ ਨਹੀਂ ਦਿੱਤੀ ਜਾਂ ਕੁਛ ਵੀ ਕੁਛ ਨਹੀਂ ਕੀਤਾ। ਤੇ ਜੇ ਸਾਡੇ ਨਾਲ ਦੋ ਤਿੰਨ ਮੀਟਿੰਗਾਂ ਇਹਨਾਂ ਨੇ ਕੀਤੀਆਂ, ਫਾਰਮੈਲਿਟੀਆਂ ਵਾਲੀਆਂ ਮੀਟਿੰਗਾਂ ਕੀਤੀਆਂ, ਸਾਡੀਆਂ ਕੁੜੀਆਂ ਨੂੰ ਕਿਹਾ ਵੀ ਅਸੀਂ 62 ਸਾਲ ਦੀ ਉਮਰ ਕਰ ਦਿੰਦੇ ਇਹਨਾਂ ਦੀ। 7 ਮਹੀਨੇ ਹੋ ਗਏ ਸਾਨੂੰ ਕੁੜੀਆਂ ਨੂੰ ਸਾਡੇ ਨਾਲ, ਅਸੀਂ ਰਸਤਿਆਂ ਉੱਤੇ ਰੁਲਦੇ ਪਏ ਹਾਂ। ਅਸੀਂ ਮੀਟਿੰਗਾਂ ਵੀ ਕਰ ਆਏ ਹਾਂ, ਚੰਡੀਗੜ੍ਹ ਵੀ ਜਾ ਆਏ ਹਾਂ, ਭਗਵੰਤ ਮਾਨ ਨਾਲ ਵੀ ਜਲੰਧਰ ਮੀਟਿੰਗ ਕਰ ਲਈ ਹੈ, ਪਰ ਸਾਡਾ ਕੁਛ ਨਹੀਂ ਇਹਨਾਂ ਨੇ ਹੱਲ ਕੀਤਾ। ਸਾਡੇ ਨਾਲ ਵਾਅਦਾ ਕੀਤਾ ਇਹਨਾਂ ਨੇ ਵੀ ਅਸੀਂ ਤੁਹਾਡੀ 62 ਸਾਲ ਦੀ ਕਰ ਦਿੰਦੇ ਹਾਂ, ਤੁਹਾਡੇ ਇਨਸੈਂਟਿਵ ਵੀ ਲਾਗੂ ਦੁਬਾਰਾ ਕਰ ਦਿੰਦੇ, ਪਰ ਹਾਲੇ ਤੱਕ ਕੁਛ ਵੀ ਨਹੀਂ ਕੀਤਾ। ਉਹਦੇ ਰੋਸ ਵਿੱਚ ਅਸੀਂ ਐਸਡੀਐਮ ਦਫ਼ਤਰ ਦੇ ਉੱਤੇ ਪੁਤਲੇ ਫੂਕ ਰਹੇ ਹਾਂ। ਸਾਡੇ ਪੂਰੇ ਪੰਜਾਬ ਦਾ ਪ੍ਰੋਗਰਾਮ ਹੈ ਇਹ। ਸਾਰੇ ਦਫ਼ਤਰਾਂ 'ਚ ਜਿੱਦਾਂ ਨਕੋਦਰ ਹੋ ਗਿਆ, ਸਾਡੇ ਕੱਲ੍ਹ ਫਿਲੌਰ ਫੂਕਿਆ ਆ, ਅੱਜ ਜਲੰਧਰ ਆ, ਕੱਲ੍ਹ ਨੂੰ ਸਾਡੇ ਆਦਮਪੁਰ ਆ। ਸਾਰੇ ਅਸੀਂ ਪੰਜਾਬ ਪੂਰੇ ਵਿੱਚ ਪੁਤਲੇ ਫੂਕ ਰਹੇ ਹਾਂ ਭਗਵੰਤ ਮਾਨ ਦੀ ਸਰਕਾਰ ਦੀ।
ਕੀ ਲੱਗਦਾ ਕਿ ਪੁਤਲੇ ਫੂਕਣ ਦੇ ਨਾਲ ਜਿਹੜੀਆਂ ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ?
ਨਾ ਕਰਨਗੇ ਸਾਡੀਆਂ ਮੰਗਾਂ ਤੇ ਫਿਰ ਸਾਡੀ 27 ਤਰੀਕ ਦੀ ਰੈਲੀ ਹੈ ਪੂਰੇ ਜ਼ੋਰ ਸ਼ੋਰ ਨਾਲ ਜਲੰਧਰ ਤੇ ਪੂਰੇ ਪੰਜਾਬ ਦੀ। ਤੇ ਅਸੀਂ ਉਹਨਾਂ ਕਰਾਂਗੇ ਤੇ ਇਸ ਤੋਂ ਵੀ ਜ਼ਿਆਦਾ ਅਸੀਂ ਮਤਲਬ ਕਿ ਕਰਾਂਗੇ ਆਪਣਾ।
ਇਹ ਆਪਣੀਆਂ ਮੰਗਾਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਕਿਹੜੇ ਮੰਤਰੀ ਨਾਲ ਤੁਹਾਡੀਆਂ ਕਿੰਨੀ ਵਾਰ ਮੀਟਿੰਗਾਂ ਹੋ ਚੁੱਕੀਆਂ?
ਸਾਡੀ ਹੈਲਥ ਮਿਨਿਸਟਰ ਨਾਲ ਮੀਟਿੰਗ ਹੋਈ ਹੈ, ਭਗਵੰਤ ਮਾਨ ਸਰ, ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ ਸਾਡੀ।
ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਬਸ ਇਹੀ ਆਸ਼ਵਾਸਨ ਦਿੱਤਾ ਸੀ ਵੀ ਤੁਹਾਡੀ 62 ਸਾਲ ਤੱਕ ਅਸੀਂ ਉਮਰ ਕਰ ਸਕਦੇ, ਇਸ ਤੋਂ ਜ਼ਿਆਦਾ ਨਹੀਂ। ਅਸੀਂ ਤੁਹਾਡੀ ਲੈਟਰ ਕੱਢ ਦਿੰਨੇ ਆ, ਤੁਹਾਨੂੰ ਲੈਟਰ ਦੇ ਦਿੰਨੇ, ਪਰ ਹਾਲੇ ਤੱਕ 7 ਮਹੀਨੇ ਹੋ ਗਏ, ਸਾਨੂੰ ਕੋਈ ਲੈਟਰ ਨਹੀਂ ਮਿਲੀ।
ਅੱਜ ਜਿਹੜਾ ਪੁਤਲਾ ਫੂਕਣ ਦਾ ਹੀ ਪ੍ਰੋਗਰਾਮ ਹੈ ਕਿ ਮੰਗ ਪੱਤਰ ਵੀ ਕੋਈ
ਨਹੀਂ, ਸਾਡਾ ਪੁਤਲਾ ਫੂਕਣ ਦੇ ਪ੍ਰੋਗਰਾਮ ਆ, ਕੋਈ ਮੰਗ ਪੱਤਰ ਨਹੀਂ।
ਠੀਕ।